ਚਰਨੋਂ ਨਾਲ ਭਾਵੇਂ ਇੰਨਾ ਕੁਝ ਹੋਇਆ ਸੀ, ਪਰ ਉਹਨੇ ਆਪਣੇ ਪੇਕੇ ਕੁਝ ਨਹੀਂ ਸੀ ਦੱਸਿਆ। ਉਹਦੀ ਮਾਂ ਨੂੰ ਭਾਵੇਂ ਕੁਝ ਗੱਲਾਂ ਦਾ ਪਤਾ ਸੀ, ਪਰ ਉਹਨੇ ਵੀ ਹੋਰ ਕਿਸੇ ਨਾਲ ਗੱਲ ਨਹੀਂ ਸੀ ਕੀਤੀ। ਉਹ ਤਾਂ ਇਹੀ ਆਖਦੀ ਰਹਿੰਦੀ, ਬੁੜੀ ਦਾ ਘਰ ਵਾਲੇ ਬਿਨਾਂ ਕੁਝ ਨਹੀਂ ਬਣਦਾ। ਮਾਂ ਦੀਆਂ ਇਹਨਾਂ ਗੱਲਾਂ ਕਰਕੇ ਹੀ ਚਰਨੋਂ ਕਿਸੇ ਨੂੰ ਕੁਝ ਨਹੀਂ ਸੀ ਦੱਸਦੀ। ਚੱਲ ਕੁੜੇ ਧੀਏ, ਹੋ ਜਾ ਤਿਆਰ, ਚੱਲੀਏ ਆਪਾਂ ਆਪਣੇ, ਤੇਰੇ ਬਿਨਾਂ ਘਰ ਦੀਆਂ ਕੰਧਾਂ ਕੌਲੇ ਵੀ ਖਾਣ ਨੂੰ ਪੈਂਦੇ ਆ, ਕਹਿੰਦੀ ਬੇਬੇ ਨੇ ਸਿਰ ਤੇ ਚੁੰਨੀ ਲੋਟ ਕੀਤੀ। ਭਾਈ ਜਿੰਨਾ ਚਿਰ ਇਕੱਲੇ ਸੀ ਉਦੋਂ ਉਹੋ ਜਿਹਾ ਟਾਈਮ ਸੀ, ਹੁਣ ਜਦੋਂ ਘਰੇ ਰੌਣਕ ਹੋ ਗਈ ਚਰਨੋਂ ਦੀ, ਹੁਣ ਉਹੀ ਘਰ ਹੈ, ਉਹੀ ਮੈਂ ਆ, ਪਰ ਹੁਣ ਕੁੜੀ ਬਿਨਾਂ ਐਂ ਲੱਗਦਾ ਜਿਵੇਂ ਬੀਆਬਾਨ ਵਿੱਚ ਬੈਠੇ ਹੋਈਏ। ਘਰ ਤਾਂ ਵਸਦੇ ਹੀ ਸੋਹੰਦੇ ਆ, ਭਾਂਡੇ ਤਾਂ ਹਰ ਘਰ ਖੜਕਦੇ ਹੀ ਐ। ਚਲੋ ਦੋਹਾਂ ਜੀਆਂ ਦਾ ਗੁੱਸਾ ਗਿੱਲਾ ਹੋ ਜਾਂਦਾ ਹੁੰਦਾ ਹੀ ਐ, ਤੇ ਹੁਣ ਤੱਕ ਦੋਹਾਂ ਜੀਆਂ ਵਿੱਚ ਭੈਣ ਜੀ ਆਪਣੇ ਕਿਹੜਾ ਟਾਈਮ ਨਹੀਂ ਆਏ, ਬੇਬੇ ਨੇ ਚਰਨੋਂ ਦੀ ਮਾਂ ਨੂੰ ਸੰਬੋਧਨ ਕਰਦਿਆਂ ਕਿਹਾ। ਚਰਨੋਂ ਦੀ ਮਾਂ ਨੇ ਹਾਂ ਵਿੱਚ ਹੁੰਗਾਰਾ ਭਰਿਆ। ਹਾਂਜੀ ਭੈਣ ਜੀ, ਧੀਆਂ ਤਾਂ ਆਪਦੇ ਘਰੇ ਵਸਦੀਆਂ ਸੋਹਣੀਆਂ ਲੱਗਦੀਆਂ, ਅਜੇ ਨਿਆਣੇ ਆਏ ਦੋਵੇਂ ਮਸ਼ਹੂਰ ਮੱਤ ਐ, ਕੋਈ ਜਵਾਕ ਜੱਲਾ ਹੋ ਗਿਆ ਤਾਂ ਆਪੇ ਅਕਲ ਆਜੂ। ਚਰਨੋਂ ਦੀ ਮਾਂ ਨੇ ਚਰਨੋਂ ਦੀ ਸੱਸ ਦੀ ਗੱਲ ਦਾ ਹੁੰਗਾਰਾ ਭਰਦਿਆਂ ਜਵਾਬ ਦਿੱਤਾ। ਪਰ ਨਿਆਣੇ ਦੀ ਗੱਲ ਸੁਣ ਕੇ ਚਰਨੋਂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਸ਼ਾਇਦ ਚਰਨੋਂ ਨੂੰ ਦਲੇਰ ਸਿਉਂ ਦੀ ਜ਼ਿੰਦਗੀ ਵਿੱਚ ਰਹਿਣ ਲਈ ਨਿਆਣੇ ਦੀ ਜ਼ਿਆਦਾ ਜ਼ਰੂਰਤ ਸੀ। ਦਲੇਰ ਸਿਉਂ ਚੁੱਪਚਾਪ ਬੈਠਾ ਸੀ ਤੇ ਦੀਪਾ ਚੋਰੀ-ਚੋਰੀ ਚਰਨੋਂ ਨੂੰ ਵੇਖ ਕੇ ਨੀਵੀਂ ਪਾ ਲੈਂਦਾ। ਦਿਲ ਵਿੱਚ ਤਾਂ ਦੀਪੇ ਦੇ ਮਣਾਂ ਮੂੰਹੀਂ ਲੱਡੂ ਫੁੱਟਣ ਲੱਗ ਪਏ ਚਰਨੋਂ ਨੂੰ ਵੇਖ ਕੇ। ਕਦੇ ਮਨ ਵਿੱਚ ਖਿਆਲ ਆਉਂਦਾ, ਜੇ ਉਸ ਦਿਨ ਬਾਪੂ ਦੀ ਗਲਤੀ ਕਰਕੇ ਰਿਸ਼ਤਾ ਜੁੜਦਾ ਜੁੜਦਾ ਨਾ ਵਿਗੜਦਾ ਤਾਂ ਅੱਜ ਚਰਨੋਂ ਦੇ ਘਰੇ ਜਵਾਈ ਬਣ ਕੇ ਬੈਠੇ ਹੋਣਾ ਸੀ ਤੇ ਚਰਨੋਂ ਨੇ ਮੇਰੇ ਸਾਈਕਲ ਦੀ ਕਾਠੀ ਤੇ ਬੈਠ ਕੇ ਜਾਣਾ ਸੀ। ਇਹ ਗੱਲ ਸੋਚ ਕੇ ਦੀਪੇ ਦੇ ਚਿਹਰੇ ਤੇ ਰੌਣਕ ਜਿਹੀ ਆ ਗਈ, ਪਰ ਰੌਣਕ ਗਾਇਬ ਹੋਣ ਵਿੱਚ ਮਿੰਟ ਵੀ ਨਹੀਂ ਲੱਗਿਆ, ਜਦੋਂ ਦਲੇਰ ਸਿਉਂ ਦੀ ਖਰਵੀ ਜਿਹੀ ਆਵਾਜ਼ ਨੇ ਦੀਪੇ ਦੇ ਖਿਆਲਾਂ ਨੂੰ ਤੋੜਿਆ। ਚੱਲ ਚੱਕ ਲੀੜੇ ਲੱਤੇ, ਹੁਣ ਜਾਣਾ ਵੀ ਆ, ਕਵੇਲਾ ਹੋ ਜਾਊ, ਡੰਗਰਾਂ ਦੇ ਪੱਠੇ ਦੱਥੇ ਦਾ ਵੀ ਕਰਨਾ ਘਰੇ ਜਾ ਕੇ। ਇਹ ਸ਼ਬਦ ਦਲੇਰ ਸਿਉਂ ਦੇ ਚਰਨੋਂ ਨੂੰ ਸੀ, ਜਿਨ੍ਹਾਂ ਨੂੰ ਸੁਣ ਕੇ ਚਰਨੋਂ ਨੂੰ ਚਾਅ ਚੜ੍ਹ ਗਿਆ ਕਿ ਦਲੇਰ ਨੇ ਆਪ ਕਿਹਾ ਲੈ ਕੇ ਜਾਣ ਨੂੰ। ਆਹੋ ਧੀਏ, ਲਿਆ ਝੋਲਾ ਪੁੱਤ, ਚੱਲੀਏ ਹੁਣ, ਫਿਰ ਆ ਕੇ ਮਿਲ ਕੇ ਜਾਵਾਂਗੇ, ਨਾਲੇ ਰਾਤ ਕੱਟ ਕੇ ਜਾਵਾਂਗੇ ਆਪਾਂ ਮਾਵਾਂ ਧੀਆਂ। ਦਲੇਰ ਸਿਉਂ ਦੀ ਬੇਬੇ ਨੇ ਚਰਨੋਂ ਦੇ ਮੋਢੇ ਤੇ ਹੱਥ ਧਰਿਆ ਤੇ ਚਰਨ ਨੇ ਬੇਬੇ ਵੱਲ ਵੇਖਿਆ ਤੇ ਹਾਂ ਵਿੱਚ ਸਿਰ ਹਿਲਾਇਆ ਤੇ ਕਾਹਲੇ ਕਦਮੀਂ ਕੇ ਸਵਾਤ ਵਿੱਚ ਚਲੀ ਗਈ। ਚਰਨੋਂ ਦੇ ਮਗਰ ਹੀ ਚਰਨੋਂ ਦੀ ਬੇਬੇ ਸਵਾਤ ਵਿੱਚ ਚਲੀ ਗਈ। ਧੀਏ ਪੁੱਤ, ਹਰ ਗੱਲ ਮਾਪਿਆਂ ਕੋਲ ਨਹੀਂ ਕਰੀਦੀ, ਉਹੀ ਤੇਰਾ ਘਰ ਹੈ, ਬੰਦਾ ਤਾਂ ਸੌ ਵਾਰ ਲੜਦਾ ਝਗੜਦਾ ਪੁੱਤ, ਹੱਕ ਆ ਉਹਦਾ, ਸਾਨੂੰ ਰੱਬ ਨੇ ਬੁੜੀ ਜਾਤ ਨੂੰ ਬਣਾਈ ਐਸੀ, ਨਾਲੇ ਬੰਦੇ ਨਾਲ ਦੇਹ ਗਾਲੋ ਤੇ ਨਾਲੇ ਬੰਦੇ ਤੋਂ ਛਿੱਤਰ ਖਾਓ, ਪੁੱਤ ਵਾਹਿਗੁਰੂ ਭਲੀ ਕਰੂ।
ਮੈਂ ਕਿੰਨਾ ਕੁ ਚਿਰ ਆਂ ਤੇ ਨਾ ਤੇਰਾ ਬਾਪੂ ਸਾਰੀ ਉਮਰ ਬੈਠਾ ਰਹੇ। ਪੁੱਤ, ਭੈਣ ਭਰਾਵਾਂ ਦੀ ਤਾਂ ਵਰਤੋਂ ਦੀ ਸਕੀਰੀ ਐ। ਹੁਣ ਸਾਡੇ ਵੀ ਮਾਪੇ ਤੁਰ ਗਏ, ਭਰਾ ਭਰਜਾਈ ਆਉਂਦੇ ਆ, ਪਰ ਮਾਵਾਂ ਵਾਂਗੂ ਕਿੱਥੇ ਢਿੱਡ ਫਰੋਲੀਦਾ। ਚਰਨੋਂ ਦੀ ਮਾਂ ਨੇ ਗੱਲਾਂ ਕਰਦੀ ਕਰਦੀ ਨੇ ਚਰਨੋਂ ਦੇ ਲੀੜੇ ਲੱਤੇ ਇਕੱਠੇ ਕੀਤੇ, ਆਪਦੇ ਹੱਥੀਂ ਬਣਾਏ ਖੱਦਰ ਦੇ ਝੋਲੇ ਵਿੱਚ ਪਾਏ ਤੇ ਚਰਨੋਂ ਦੇ ਹੱਥੀਂ ਝੋਲਾ ਫੜਾਇਆ ਤੇ ਭਰੇ ਮਨ ਨਾਲ ਚਰਨੋਂ ਨੂੰ ਗਲ ਨਾਲ ਲਾਇਆ। ਚਰਨੋਂ ਨੇ ਬੇਬੇ ਦੇ ਗਲੇ ਲੱਗ ਕੇ ਲੱਖਾਂ ਹਜ਼ਾਰਾਂ ਹੰਝੂ ਹੌਂਕੇ ਢਿੱਡ ਵਿੱਚ ਹੀ ਲੁਕੋ ਲਏ। ਪਤਾ ਨਹੀਂ ਕਿਉਂ ਚਰਨੋਂ ਹੁਣ ਆਪਣੇ ਆਪ ਨੂੰ ਬੋਝ ਸਮਝਣ ਲੱਗ ਪਈ ਸੀ ਮਾਪਿਆਂ ਤੇ। ਅੱਜ ਜਦੋਂ ਅੱਜ ਦਲੇਰ ਸਿੰਘ ਨੇ ਚਰਨੋਂ ਨੂੰ ਵਾਪਸ ਲੈਣ ਆਇਆ ਤਾਂ ਚਰਨੋਂ ਨੂੰ ਇਹ ਲੱਗਿਆ ਕਿ ਮਾਪਿਆਂ ਤੋਂ ਬੋਝ ਲਹਿ ਗਿਆ। ਭਾਵੇਂ ਚਰਨੋਂ ਦਲੇਰ ਸਿੰਘ ਦੀਆਂ ਅੱਖਾਂ ਵਿੱਚ ਆਪਦੇ ਵਾਸਤੇ ਅਜੇ ਵੀ ਗੁੱਸਾ ਤੇ ਮਨ ਵਿੱਚ ਪੈਰ ਰੱਖ ਰਹੀ ਸੀ, ਪਰ ਸ਼ਾਇਦ ਧੀਆਂ ਵਿਆਹੁਣ ਤੋਂ ਬਾਅਦ ਧੀਆਂ ਦਾ ਮਾਪਿਆਂ ਦੇ ਘਰ ਕੋਈ ਹੁਣ ਸਿਰਫ ਰਿਸ਼ਤੇਦਾਰ ਵਾਂਗ ਆਉਣਾ ਹੀ ਰਹਿ ਗਿਆ, ਦਿਲ ਵਿੱਚ ਵੀ ਰੱਖਦੀ ਸੀ। ਚਰਨੋਂ ਨੇ ਝੋਲਾ ਚੁੱਕਿਆ ਤੇ ਦਲੇਰ ਸਿੰਘ ਦੇ ਸਾਹਮਣੇ ਨੀਵੀਂ ਪਾ ਕੇ ਖੜ੍ਹ ਗਈ। ਦਲੇਰ ਸਿੰਘ ਵੀ ਉੱਠ ਖੜ੍ਹਾ ਹੋਇਆ ਤੇ ਆਪਣੇ ਆਪ ਨੂੰ ਜਵਾਈ ਸਮਝਣ ਦੀ ਹੈਕੜ ਨੇ ਉਹਨੂੰ ਨਰਮ ਨਹੀਂ ਪੈਣ ਦਿੱਤਾ। ਖੜ੍ਹੇ ਖਲੋਤੇ ਸਾਰਿਆਂ ਨੂੰ ਹੱਥ ਜੋੜੇ ਤਾਂ ਚਰਨੋਂ ਦੇ ਮਾਂ-ਬਾਪ ਨੇ ਦਲੇਰ ਸਿੰਘ ਦਾ ਮੋਢਾ ਪਲੋਸਦਿਆਂ ਕਿਹਾ, ਭਾਈ ਨਿਆਣੀ ਆ ਧੀ, ਗਲਤੀ ਹੋ ਜਾਂਦੀ ਹੈ ਜਵਾਕੜੀ ਤੋਂ, ਅਸੀਂ ਮਾਫੀ ਮੰਗਦੇ ਹਾਂ, ਹੌਲੀ-ਹੌਲੀ ਤੁਹਾਡੇ ਘਰ ਮੁਤਾਬਿਕ ਢਲ ਜਾਊ। ਦਲੇਰ ਸਿੰਘ ਬਿਨਾਂ ਕੁਝ ਬੋਲੇ ਸਾਈਕਲ ਤੇ ਬੈਠਿਆ ਰਿਹਾ ਤੇ ਮੱਥੇ ਤੇ ਤਿਉੜੀ ਜਿਹੀ ਰੱਖੀ। ਚਰਨੋਂ ਮਾਪਿਆਂ ਨਾਲ ਮਿਲਣ ਤੋਂ ਬਾਅਦ ਸਾਈਕਲ ਤੇ ਬੈਠ ਗਈ। ਦਲੇਰ ਸਿੰਘ ਨੇ ਚੁੱਪ ਕਰਕੇ ਸਾਈਕਲ ਤੋਰ ਲਿਆ ਤੇ ਚਰਨੋਂ ਨੇ ਭਰੀਆਂ ਅੱਖਾਂ ਨਾਲ ਮੂੰਹ ਮਾਪਿਆਂ ਤੋਂ ਪਾਸੇ ਕਰ ਲਿਆ। ਚਰਨੋਂ ਦਲੇਰ ਸਿੰਘ ਦੇ ਮਗਰ ਬੈਠੀ ਆਪਣੇ ਆਪ ਨੂੰ ਮਾਪਿਆਂ ਤੋਂ ਬੋਝ ਲਾਹ ਦੇਣ ਦਾ ਸੋਚ ਕੇ ਹੌਸਲੇ ਵਿੱਚ ਸੀ। ਉਧਰ ਦੀਪਾ ਚਾਅ ਵਿੱਚ ਸਾਈਕਲ ਤਾਂ ਚਲਾ ਰਿਹਾ ਸੀ, ਪਰ ਆਪਣੇ ਨੂੰ ਦਲੇਰ ਸਿੰਘ ਤੋਂ ਸਿਰਫ ਦੋ ਕਦਮਾਂ ਦੀ ਵਿੱਥ ਤੇ ਰੱਖਦਾ ਤਾਂ ਜੋ ਚਰਨੋਂ ਨੂੰ ਵੇਖ ਲਵੇ। ਪਿੰਡ ਵਿੱਚ ਪਹੁੰਚਣ ਤੋਂ ਪਹਿਲਾਂ ਦਲੇਰ ਸਿੰਘ ਨੇ ਬੋਹੜ ਥੱਲੇ ਸਾਈਕਲ ਰੋਕਿਆ ਤਾਂ ਚਰਨੋਂ ਬੈਠੀ ਰਹੀ। ਉੱਤਰ ਜਾ ਹੁਣ, ਮੈਂ ਖੜ੍ਹਾ ਕਦੋਂ ਦਾ, ਕਹਿੰਦੇ ਦਲੇਰ ਸਿੰਘ ਨੇ ਚਰਨੋਂ ਨੂੰ ਭੱਜ ਕੇ ਬੋਲਿਆ। ਚਰਨੋਂ ਡਰ ਗਈ ਤੇ ਫਟਾਫਟ ਸਾਈਕਲ ਤੋਂ ਉੱਤਰ ਗਈ। ਪਿੱਛੇ ਆਉਂਦਿਆਂ ਬੇਬੇ ਤੇ ਦੀਪੇ ਨੇ ਵੀ ਉੱਥੇ ਹੀ ਪੈਰ ਮਲ ਲਏ ਕਿ ਕਿਉਂ ਬੋਲਦਾ ਦਲੇਰ ਸਿੰਘ ਹੁਣ, ਵੇ ਕੀ ਹੋਇਆ ਹੁਣ ਨਖੱਪਣਿਆ, ਅੱਜ ਤਾਂ ਪਿੰਡ ਦੀ ਜੂਹ ਹੀ ਟਪਾਈ ਐ, ਫਿਰ ਲੱਗ ਗਿਆ। ਦਲੇਰ ਸਿੰਘ ਚਰਨੋਂ ਵੱਲ ਵੇਖਦਾ ਬੋਲਿਆ, ਇੱਕ ਤਾਂ ਲੰਮਾ ਸਾਰਾ ਦੂਹਰਾ ਘੁੰਡ ਕੱਢ, ਜੇ ਕਿਸੇ ਨੇ ਤੇਰਾ ਹੱਥ ਵੀ ਵੇਖ ਲਿਆ ਗਿੱਟੇ ਤੋੜ ਦੂੰ। ਪਹਿਲਾਂ ਗੱਲ ਹੋਰ ਸੀ, ਹੁਣ ਤਾਂ ਛਾਂਗ ਕੇ ਰੱਖੂੰ। ਚਰਨੋਂ ਨੇ ਫਟਾਫਟ ਚੁੰਨੀ ਲੋਟ ਕੀਤੀ, ਡਰਦੀ ਦੇ ਹੱਥ ਪੈਰ ਕੰਬਣ ਲੱਗ ਪਏ, ਪਰ ਚਰਨੋਂ ਮੂੰਹੋਂ ਕੁਝ ਨਾ ਬੋਲੀ, ਬਸ ਅੱਖਾਂ ਵਿੱਚ ਤ੍ਰਿਪ ਤ੍ਰਿਪ ਹੰਝੂ ਡਿੱਗਣ ਲੱਗ ਪਏ। ਜਿਉਂ ਹੀ ਅੱਖਾਂ ਪਾਣੀ ਚਰਨੋਂ ਦੇ ਹੱਥ ਤੇ ਬੂੰਦ ਡਿੱਗ ਬਣ ਕੇ ਡਿੱਗਿਆ, ਦੀਪੇ ਦੀ ਜਾਨ ਨਿਕਲ ਗਈ। ਬਸ ਕਸੀਸ ਵੱਟ ਕੇ ਚੁੱਪ ਕਰ ਗਿਆ, ਪਰ ਬੋਲਿਆ ਨਹੀਂ।
ਇਹ ਕੰਜਰ ਨਹੀਂ ਹਟਦਾ, ਮੈਂ ਕਿੱਥੇ ਕਿੱਥੇ ਮੂਹਰੇ ਹੋਊ। ਬੇਬੇ ਮੂੰਹ ਵਿੱਚ ਬੁੜਬੁੜਾਉਂਦੇ ਹੋਏ ਦੀਪੇ ਦੇ ਮਗਰ ਸਾਈਕਲ ਤੇ ਬੈਠ ਗਈ, ਪਰ ਦੀਪਾ ਖੜਾ ਰਿਹਾ। ਬੈਠ ਜਾ ਹੁਣ ਮਗਰ ਕਿ ਹੁਣ ਜੰਤਰੀ ਵਿਖਾਵਾਂ ਬਾਹਮਣ ਨੂੰ, ਉਹ ਟਾਈਮ ਕੱਢ ਕੇ ਦੇਊ, ਫੇਰ ਬੈਠਣਾ। ਦਲੇਰ ਸਿੰਘ ਨੇ ਫੇਰ ਖਰਵੀ ਜਿਹੀ ਆਵਾਜ਼ ਵਿੱਚ ਰੋਅਬ ਨਾਲ ਬੋਲਿਆ। ਬੋਲ ਦਲੇਰ ਸਿੰਘ ਦੇ ਚੀਰਦੇ ਸੀਨਾ ਦੀਪੇ ਦੇ ਜਾਂਦੇ ਸੀ। ਘਰ ਪਹੁੰਚਦਿਆਂ ਨੂੰ ਭਾਵੇਂ ਪਿਛਲਾ ਪਹਿਰ ਵੀ ਲੰਘ ਚੱਲਿਆ ਸੀ, ਪਰ ਚਰਨੋਂ ਨੇ ਆ ਕੇ ਫਟਾਫਟ ਕੰਮ ਕਰਨੇ ਸ਼ੁਰੂ ਕਰ ਦਿੱਤੇ। ਚਰਨੋਂ ਦੇ ਕੰਮ ਨਿਬੇੜਦਿਆਂ ਦਲੇਰ ਸਿੰਘ ਮੁੜ ਉਹੀ ਗੱਲਾਂ ਤੇ ਵਾਪਸ ਆ ਗਿਆ। ਕੰਧਾਂ ਵੱਲ ਨਿਗਾਹ ਮਾਰੀ, ਬੀਹੀ ਵਾਲੇ ਦਰਵਾਜ਼ੇ ਵਿੱਚ ਸੁਆਹ ਖਿਲਾਰ ਦਿੱਤੀ। ਚਰਨੋਂ ਖੁਸ਼ ਸੀ ਤੇ ਦੀਪਾ ਚੁਬਾਰੇ ਵਿੱਚ ਦੀ ਬਾਰੀ ਵਿੱਚੋਂ ਦੀ ਵਿਹੜੇ ਵਿੱਚ ਠੁਮਕ ਠੁਮਕ ਕਰਦੀ ਚਰਨੋਂ ਨੂੰ ਵੇਖ ਕੇ ਮਨ ਹੀ ਮਨ ਖੁਸ਼ ਹੋ ਰਿਹਾ ਸੀ। ਇੱਧਰ ਦਲੇਰ ਸਿੰਘ ਚਰਨੋਂ ਦੇ ਚਿਹਰੇ ਤੇ ਖੁਸ਼ੀ ਵੇਖ ਕੇ ਸ਼ੱਕ ਦੀ ਸੂਈ ਭਜਾ ਰਿਹਾ ਸੀ। ਚਰਨੋਂ ਬੇਫਿਕਰ ਹੋ ਕੇ ਕੰਮ ਕਰਦੀ ਰਹੀ। ਤੁਰੀ ਫਿਰਦੀ ਚਰਨੋਂ ਦੀ ਨਿਗਾਹ ਜਦੋਂ ਚੁਬਾਰੇ ਦੇ ਜੰਗਲੇ ਵਿੱਚ ਦੀ ਵੇਖਦੇ ਦੀਪੇ ਤੇ ਪੈਂਦੀ ਤਾਂ ਦੀਪਾ ਸੁੰਨ ਹੀ ਹੋ ਜਾਂਦਾ। ਭਾਵੇਂ ਇੱਕ ਦੂਜੇ ਨੂੰ ਦੀ ਅੱਖਾਂ ਮਿਲ ਕੇ ਦੋਹਾਂ ਦੇ ਚਿਹਰੇ ਤੇ ਇੱਕ ਨਿੱਕੀ ਜਿਹੀ ਮੁਸਕਾਨ ਆ ਜਾਂਦੀ, ਪਰ ਫੇਰ ਛੇਤੀ ਹੀ ਦੀਪਾ ਸੰਗ ਕੇ ਪਾਸੇ ਹੋ ਕੇ ਖੜ ਜਾਂਦਾ। ਨਾ ਵੇਖ ਚਰਨੋਂ, ਹਾਏ ਸੀਨੇ ਖਿੱਚ ਪੈਂਦੀ ਐ ਮੇਰੀ, ਦੀਪਾ ਦਿਲ ਤੇ ਹੱਥ ਧਰ ਲੈਂਦਾ ਕਹਿੰਦਾ। ਚਰਨੋਂ ਨੇ ਕੰਮ ਨਿਬੇੜਿਆ, ਧਾਰਾਂ ਕੱਢੀਆਂ, ਰੋਟੀ ਟੁੱਕ ਕੀਤਾ, ਪਰ ਜਦੋਂ ਦਲੇਰ ਸਿੰਘ ਨੂੰ ਰੋਟੀ ਫੜਾਉਣ ਗਈ ਤਾਂ ਅੱਗੇ ਵੇਖਿਆ ਦਲੇਰ ਸਿੰਘ ਨੇ ਸ਼ਰਾਬ ਬੋਤਲ ਰੱਖੀ ਹੋਈ ਸੀ ਤੇ ਚਰਨੋਂ ਨੂੰ ਰੋਟੀ ਤੋਂ ਜਵਾਬ ਦਿੰਦੇ ਨੇ ਸਟੀਲ ਦੇ ਗਲਾਸ ਵਿੱਚ ਪਾਇਆ ਪੈਗ ਮੂੰਹ ਨੂੰ ਲਾ ਲਿਆ। ਚਰਨੋਂ ਰੋਟੀ ਦੀ ਫੜੀ ਥਾਲੀ ਲੈ ਕੇ ਵਾਪਸ ਹੀ ਆਉਣ ਲੱਗੀ ਸੀ ਕਿ ਦਲੇਰ ਸਿੰਘ ਨੇ ਆਵਾਜ਼ ਮਾਰੀ, ਖੜ ਜਾ ਤੇ ਉਰੇ ਆ ਕੇ ਗੱਲ ਸੁਣ ਕੇ ਜਾ। ਚਰਨੋਂ ਉੱਨੀ ਕਦਮੀ ਪਿੱਛੇ ਮੁੜ ਪਈ। ਦਲੇਰ ਸਿੰਘ ਨੇ ਚਰਨੋਂ ਨੂੰ ਮੰਜੇ ਤੇ ਬੈਠਣ ਦਾ ਇਸ਼ਾਰਾ ਕੀਤਾ। ਚਰਨੋਂ ਡਰਦੀ ਡਰਾਉਂਦੀ ਝਿਜਕਦੇ ਹੋਏ ਦਲੇਰ ਸਿੰਘ ਦੇ ਮੰਜੇ ਤੇ ਬੈਠ ਗਈ ਤੇ ਨੀਵੀਂ ਪਾਈ ਹੋਈ ਦਲੇਰ ਸਿੰਘ ਦੇ ਅਗਲੇ ਹੁਕਮਾਂ ਦਾ ਇੰਤਜ਼ਾਰ ਕਰਨ ਲੱਗੀ। ਚਰਨੋਂ ਸ਼ਾਇਦ ਦਲੇਰ ਸਿੰਘ ਤੋਂ ਪਿਆਰ ਦੀ ਉਮੀਦ ਲਾਈ ਬੈਠੀ ਸੀ। ਵੀਹ ਦਿਨਾਂ ਦੇ ਵਕਫੇ ਬਾਅਦ ਚਰਨੋਂ ਵਾਪਸ ਆਈ। ਸ਼ਾਇਦ ਦਲੇਰ ਸਿੰਘ ਨੂੰ ਅੱਜ ਉਹਦੇ ਤੇ ਪਿਆਰ ਆਇਆ ਹੋਵੇ। ਅਜੇ ਚਰਨੋਂ ਦੇ ਮਨ ਦੇ ਖਿਆਲ ਸ਼ੁਰੂ ਹੀ ਹੋਏ ਸੀ ਕਿ ਦਲੇਰ ਸਿੰਘ ਨੇ ਖੰਗੂਰਾ ਮਾਰਿਆ ਤੇ ਬੋਲਿਆ, ਗੱਲ ਸੁਣ ਕੰਨ ਖੋਲ ਕੇ ਕਿ ਐਤਕੀ ਮੈਨੂੰ ਤੈਨੂੰ ਲੈ ਕੇ ਆਉਣਾ ਪਿਆ ਬੇਬੇ ਕਰਕੇ, ਉਹ ਵੀ। ਪਰ ਹੁਣ ਸੋਚ ਸਮਝ ਲਾ, ਮਗਜ ਵਿੱਚ ਗੱਲ ਬਿਠਾ ਲੈ, ਕਿਤੇ ਹੁਣ ਵੇਖ ਲਿਆ ਪਹਿਲਾਂ ਵਾਲੀਆਂ ਕਰਤੂਤਾਂ ਕਰਦੀ ਨੂੰ ਡੱਕਰੇ ਕਰ ਦੂੰ ਤੇ ਘਰੋਂ ਦੇਊਂ ਦਵਲ। ਮੈਂ ਨਹੀਂ ਵੇਖਣਾ ਤੇਰਾ ਪਿਓ ਪੈਰਾਂ ਵਿੱਚ ਡਿੱਗਦਾ ਕਿ ਮਾਂ ਪੈਰਾਂ ਵਿੱਚ ਡਿੱਗਦੀ ਐ, ਰੱਜ ਕੇ ਜਲੂਸ ਕੱਢੂੰ। ਸੁਣ ਗਿਆ? ਫੇਰ ਨਾ ਆਖੀਂ ਦੱਸਿਆ ਨਹੀਂ। ਬਥੇਰਾ ਨੰਦੂ ਕੱਢ ਦਿੱਤਾ, ਪਿੰਡ ਵਿੱਚ ਖੜਨ ਜੋਗਾ ਨਹੀਂ ਛੱਡਿਆ।
ਪਹਿਲਾਂ ਹੀ ਜੇ ਹੁਣ ਦੁਬਾਰਾ ਉਹੀ ਕੁਝ ਹੋਇਆ, ਝੋਲਾ ਚੱਕੀ ਤੇ ਤੁਰਦੀ ਲੱਗੀ ਇੱਥੋਂ ਤੇ ਪਿਓ ਨੂੰ ਭੇਜ ਦੇਈਂ, ਤੇਰਾ ਲੈ ਜੂ ਗੱਡਾ ਭਰ ਕੇ। ਸੁਣ ਗਿਆ? ਖੋਲ੍ਹ ਲੈ ਕੁਆੜ। ਕਹਿੰਦੇ ਦਲੇਰ ਸਿਉਂ ਨੇ ਚਰਨੋਂ ਦੇ ਮੱਥੇ ਤੇ ਹੱਥ ਮਾਰਿਆ ਤੇ ਚਰਨੋਂ ਤਰਬਕ ਗਈ। ਜਾ ਬੇਬੇ ਨੂੰ ਰੋਟੀ ਫੜਾ ਕੇ ਜਾ ਕੇ, ਸਾਰਾ ਦਿਨ ਤੇਰੀ ਹਮਾਇਤ ਵਿੱਚ ਰਹਿੰਦੀ ਸੀ। ਸਾਰਾ ਦਿਨ ਕੁੜੀ ਧੀ ਚਰਨੋਂ ਆਹੀ ਕੁਝ ਸੀ। ਉਹਦੇ ਕੋਲ ਜਾ ਬੈਠ ਜਾ, ਉਹਦੇ ਕੋਲ ਮੇਰਾ ਜਦੋਂ ਜੀਅ ਕੀਤਾ ਉਦੋਂ ਰੋਟੀ ਖਾਊਂ। ਕਹਿੰਦੇ ਦਲੇਰ ਸਿਉਂ ਨੇ ਫਿਰ ਗਲਾਸ ਵਿੱਚ ਸ਼ਰਾਬ ਪਾਉਣ ਲਈ ਬੋਤਲ ਚੁੱਕੀ। ਚਰਨੋਂ ਅਜੇ ਦਲੇਰ ਸਿਉਂ ਦੀਆਂ ਗੱਲਾਂ ਸੁਣ ਕੇ ਸੋਨੀ ਬੈਠੀ ਕਿ ਦਲੇਰ ਸਿਉਂ ਨੇ ਦਬਕਾ ਮਾਰਿਆ। ਚਰਨੋਂ ਫਟਾਫਟ ਉੱਠ ਕੇ ਤੁਰ ਪਈ। ਉੱਠ ਖੜੀ ਹੋ ਜਾ ਹੁਣ। ਤੁਰੀ ਜਾਂਦੀ ਚਰਨੋਂ ਦੇ ਮਨ ਵਿੱਚ ਉਤਰਾਅ ਚੜ੍ਹਾਅ ਆ ਰਹੇ ਸੀ। ਕਿੰਨੀ ਖੁਸ਼ ਸੀ ਚਰਨੋਂ, ਪਰ ਦਲੇਰ ਸਿਉਂ ਦੀਆਂ ਗੱਲਾਂ ਨੇ ਚਰਨੋਂ ਦਾ ਹਿਰਦਾ ਸਾੜ ਹੀ ਦਿੱਤਾ। ਚਰਨੋਂ ਚੌਂਤਰੇ ਤੇ ਆ ਕੇ ਚੁੱਪ ਕਰਕੇ ਬੈਠ ਗਈ। ਪਤਾ ਨਹੀਂ ਆਪਦੀ ਕਿਸਮਤ ਨੂੰ ਕੋਸ ਰਹੀ ਸੀ ਕਿ ਆਪਦੇ ਸੰਜੋਗਾਂ ਨੂੰ, ਪਰ ਹੁਣ ਚਰਨੋਂ ਨੂੰ ਮਾਂ ਦੀ ਯਾਦ ਆ ਰਹੀ ਸੀ ਤੇ ਮਨ ਭਰ ਗਿਆ। ਚਰਨੋਂ ਨੇ ਉਹਨੀ ਪੈਰੀਂ ਉੱਠ ਕੇ ਆਪਦਾ ਸੰਦੂਕ ਖੋਲ੍ਹਿਆ ਤੇ ਬੇਬੇ ਦੇ ਹੱਥਾਂ ਦਾ ਬਣਿਆ ਝੋਲਾ ਹਿੱਕ ਨਾਲ ਲਾਇਆ। ਇੱਕ ਵਾਰ ਤਾਂ ਚਰਨੋਂ ਦੀ ਪੁੱਬ ਨਿਕਲ ਗਈ, ਪਰ ਫਿਰ ਚਰਨੋਂ ਨੇ ਆਪਣੇ ਆਪ ਤੇ ਕੰਟਰੋਲ ਕੀਤਾ। ਦਲੇਰ ਸਿਉਂ ਦੀ ਬੇਬੇ ਨੇ ਚਰਨੋਂ ਨੂੰ ਸੰਦੂਕ ਖੋਲ੍ਹ ਕੇ ਖੜੀ ਨੂੰ ਝੋਲਾ ਹਿੱਕ ਨਾਲ ਲਾ ਕੇ ਖੜੇ ਵੇਖਿਆ ਤਾਂ ਬੇਬੇ ਨੇ ਚਰਨੋਂ ਦੇ ਮੋਢੇ ਤੇ ਹੱਥ ਰੱਖਿਆ, ਧੀਏ ਕੀ ਹੋਇਆ? ਪੁੱਤ ਧੀਆਂ ਦੇ ਦੇਸ਼ ਬਿਗਾਨੇ ਹੁੰਦੇ ਆ, ਪੁੱਤ ਮਾਵਾਂ ਦੇ ਮੋਹ ਤਾਂ ਅਰਥੀ ਤੱਕ ਨਾਲ ਜਾਂਦੇ ਆ ਧੀਏ, ਪਰ ਜੱਗ ਦੀ ਰੀਤ ਹੀ ਚੰਦਰੀ ਐ, ਧੀ ਨੂੰ ਤਾਂ ਰਾਜੇ ਰਾਣੀਆਂ ਨੇ ਨਹੀਂ ਰੱਖਿਆ। ਮੇਰੀ ਧੀ, ਮੈਂ ਤੇਰੀ ਮਾਂ ਹੀ ਆ ਪੁੱਤ, ਐਵੇਂ ਮਨ ਹੌਲਾ ਨਾ ਕਰੀਂ। ਬੇਬੇ ਦੀ ਅਖੀਰਲੀ ਗੱਲ ਨੇ ਚਰਨੋਂ ਦੀਆਂ ਅੱਖਾਂ ਮੱਲੋ ਮੱਲੀ ਸਿੰਮਣ ਲਾ ਦਿੱਤੀ, ਪਰ ਚਰਨੋਂ ਆਪਣੇ ਆਪ ਨੂੰ ਸੰਭਾਲ ਹੀ ਗਈ। ਪੁੱਤ ਧੀਏ, ਦਲੇਰ ਨੇ ਰੋਟੀ ਖਾਧੀ ਕਿ ਨਹੀਂ? ਅਜੇ ਵੀ ਝੁਲਸੀ ਜਾਂਦਾ। ਕਹਿੰਦੀ ਬੇਬੇ ਨੇ ਗੱਲ ਬਦਲ ਦਿੱਤੀ। ਬੇਬੇ ਦਰਵਾਜ਼ੇ ਵਿੱਚ ਬੈਠੇ ਆ, ਮੈਂ ਰੋਟੀ ਪੁੱਛੀ ਸੀ, ਕਹਿੰਦੀ ਅਜੇ ਨਹੀਂ ਖਾਣੀ। ਕਹਿੰਦੀ ਚਰਨੋਂ ਨੇ ਸੰਦੂਕ ਖੋਲ੍ਹ ਕੇ ਝੋਲਾ ਰੱਖਿਆ। ਕੁੜੇ, ਔਖਾ ਭਾਰਾ ਤਾਂ ਨਹੀਂ ਹੁੰਦਾ ਸੀ ਪੀ ਕੇ? ਦੱਸ ਮੈਨੂੰ, ਮੈਂ ਦੋ ਮਾਰੂੰ ਉਹਦੇ ਮੋਹਰਾਂ ਵਿੱਚ, ਕਰ ਦੂੰ ਸਿੱਧਾ ਹੁਣ। ਕਹਿੰਦੀ ਬੇਬੇ ਨੇ ਚਰਨੋਂ ਨੂੰ ਮੰਜੇ ਤੇ ਬੈਠਣ ਦਾ ਇਸ਼ਾਰਾ ਕੀਤਾ ਤਾਂ ਚਰਨੋਂ ਬੇਬੇ ਕੋਲ ਬੈਠ ਗਈ। ਚਰਨੋਂ ਮਨ ਹੀ ਮਨ ਆਪਦੇ ਕਸੂਰ ਨੂੰ ਲੱਭਣ ਦਾ ਯਤਨ ਕਰਦੀ ਆਪਣੇ ਆਪ ਨੂੰ ਹੀ ਕਹਿੰਦੀ ਆ, ਬਸ ਹੁਣ ਕੋਈ ਮੌਕਾ ਨਹੀਂ ਦੇਣਾ ਉਹਨੂੰ ਲੜਨ ਦਾ, ਬਸ ਮੈਂ ਕਿਸੇ ਨੂੰ ਬੁਲਾਉਣਾ ਹੀ ਨਹੀਂ ਤੇ ਨਾ ਹੀ ਮੂੰਹ ਨੰਗਾ ਕਰਾਂ, ਫਿਰ ਤਾਂ ਕੋਈ ਕਲੇਸ਼ ਨਹੀਂ ਹੋਣਾ। ਅਜੇ ਚਰਨੋਂ ਸੋਚ ਹੀ ਰਹੀ ਸੀ ਕਿ ਦਲੇਰ ਸਿਉਂ ਦਾ ਲਲਕਾਰਾ ਆਇਆ ਬਾਹਰੋਂ, ਕੋਈ ਰੋਟੀ ਪਾਣੀ ਫੜਾਊ ਮੈਨੂੰ ਕਿ ਮੇਰੇ ਵਾਸਤੇ ਹੈ ਨਹੀਂ ਕੁਛ।
ਪਰਵਾਹ ਹੀ ਹੈ ਨਹੀਂ ਮੇਰੀ ਤਾਂ ਇੱਥੇ ਕਿਸੇ ਨੂੰ, ਆਪਦੇ ਬੱਬਰ ਭਰਲੇ ਖਸਮ ਦਾ ਕੀ ਫਿਕਰ ਆ। ਚਰਨੋਂ ਦਲੇਰ ਸਿਉਂ ਦੀ ਆਵਾਜ਼ ਸੁਣ ਕੇ ਉਹਨੇ ਪੈਰੀਂ ਭੱਜ ਕੇ ਚੌਂਤਰੇ ਤੇ ਜਾਂਦੀ ਤੇ ਦਲੇਰ ਸਿਉਂ ਵਾਸਤੇ ਰੋਟੀ ਥਾਲੀ ਵਿੱਚ ਪਾਉਂਦੀ ਹੈ ਤੇ ਦਲੇਰ ਸਿਉਂ ਕੋਲ ਆ ਲੈ ਕੇ ਹੀ ਜਾਂਦੀ ਹੈ ਤਾਂ ਦਲੇਰ ਸਿਉਂ ਚਲਾਵੀਂ ਜੁੱਤੀ ਚਰਨੋਂ ਵੱਲ ਮਾਰਦਾ। ਚਰਨੋਂ ਡਰ ਕੇ ਪਿੱਛੇ ਹੋ ਗਈ। ਨਾ ਤੈਨੂੰ ਪਤਾ ਨਹੀਂ ਲੱਗਦਾ ਖਸਮ ਨੂੰ ਵੀ ਰੋਟੀ ਪਾਣੀ ਫੜਾਉਣਾ ਕੋਈ, ਤੇਰੀ ਮਾਂ ਨੇ ਸਿਖਾ ਕੇ ਨਹੀਂ ਤੋਰਿਆ ਤੈਨੂੰ ਕਮਜਾਤੇ। ਦਲੇਰ ਸਿਉਂ ਗੁੱਸੇ ਵਿੱਚ ਬੁੱਕਰਨ ਲੱਗ ਪਿਆ। ਚਰਨੋਂ ਡਰ ਕੇ ਸਹਿਮ ਕੇ ਉੱਥੇ ਹੀ ਛਾਏ ਹੋ ਕੇ ਖੜ ਗਈ ਤੇ ਕੰਬਣ ਲੱਗ ਪਈ। ਦਲੇਰ ਸਿਉਂ ਦੀ ਆਵਾਜ਼ ਬੇਬੇ ਤੱਕ ਪਹੁੰਚਣ ਤੋਂ ਪਹਿਲਾਂ ਦੀਪੇ ਤੱਕ ਵੀ ਪਹੁੰਚ ਗਈ। ਦੀਪੇ ਦਾ ਦਿਲ ਫੜਿਆ ਗਿਆ ਤੇ ਦੀਪਾ ਭੱਜ ਕੇ ਚੁਬਾਰੇ ਵਿੱਚੋਂ ਦੀ ਬਾਰੀ ਵਿੱਚੋਂ ਚਰਨੋਂ ਕੇ ਘਰੇ ਵੇਖਣ ਲੱਗ ਪਿਆ। ਬੇਬੇ ਨੇ ਦਲੇਰ ਸਿਉਂ ਨੂੰ ਝਿੜਕਿਆ ਤੇ ਬੋਲੀ ਜਾਏ, ਜੈ ਵੱਡਿਆ ਅੱਜ ਕੀ ਹੋ ਗਿਆ, ਕੁੜੀ ਨੂੰ ਘਰੇ ਨਹੀਂ ਵੜਨ ਦਿੱਤਾ ਤੇ ਲੱਗ ਗਿਆ ਬਸ ਲੈਣ ਦੇ ਘਰ। ਦਲੇਰ ਸਿਉਂ ਜਦੋਂ ਚਰਨੋਂ ਨੂੰ ਝਿੜਕਣ ਲੱਗਿਆ ਤਾਂ ਬੇਬੇ ਮੂਹਰੇ ਹੋ ਗਈ। ਬੇ ਕੀ ਭਾਲਦਾ ਤੂੰ ਕੁੜੀ ਕੋਲੋਂ, ਕਿਉਂ ਨਹੀਂ ਟਿਕਦਾ ਤੂੰ? ਮੈਨੂੰ ਤਾਂ ਲੱਗਿਆ ਸੀ ਸੁਧਰ ਗਿਆ ਹੋਵੇਂਗਾ, ਜੇ ਤੇਰੇ ਆਹੀ ਲੱਛਣ ਰਹਿਣੇ ਸੀ ਤਾਂ ਮੈਂ ਕਿਉਂ ਲੈ ਕੇ ਆਉਂਦੀ ਕੁੜੀ ਨੂੰ? ਦਲੇਰ ਸਿਉਂ ਗੁੱਸੇ ਵਿੱਚ ਬੋਲਿਆ, ਮੈਂ ਕਦੋਂ ਆਖਿਆ ਸੀ ਲੈ ਕੇ ਆਉਣ ਨੂੰ, ਉੱਥੇ ਹੀ ਰਹਿਣ ਦਿੰਦੇ ਕਮਜਾਤ ਨੂੰ, ਰੱਖਣ ਦੇ ਲਾਇਕ ਨਹੀਂ ਇਹ, ਮੇਰੀ ਪੱਟੀ ਮੇਜ਼ ਕਰਾ ਕੇ ਜਾਊ। ਪਿਓ ਕੰਜਰ ਹੁਣ ਰੱਖਦਾ ਜਾ ਕੇ ਬੈਠਣ ਵੀ ਨਹੀਂ ਦਿੱਤਾ, ਪਹਿਲਾਂ ਹੀ ਖੜ ਗਿਆ ਹੱਥ ਜੋੜ ਕੇ, ਪਹਿਲਾਂ ਹੀ ਕਰਤੂਤਾਂ ਕਰਕੇ ਆਈ ਹੋਊ। ਨਾ ਇਹਨੂੰ ਸ਼ਰਮ ਹੈ ਨਹੀਂ, ਬਿਨਾਂ ਚੁੰਨੀ ਨਾ ਸਿਰ ਢੱਕੇ ਤੋਂ ਤੁਰੀ ਫਿਰਦੀ ਸੀ। ਆਹੋ ਤੇਰਾ ਢਿੱਡ ਜੋ ਭਰ ਦਿੰਦੀ ਆ ਨਾ, ਦਸ ਦਿਨ ਅਸੀਂ ਗਈ ਸੀ, ਕਿਵੇਂ ਹਾਲਤ ਹੋ ਗਈ ਸੀ ਤੇਰੀ ਨਾ ਹੁਣ ਕਰ ਕੀ ਕੀਤਾ ਵਿਚਾਰੀ ਨੇ, ਆਉਂਦੀ ਦੇ ਮਗਰ ਪੈ ਗਿਆ। ਬੇਬੇ ਨੇ ਦਲੇਰ ਸਿੰਘ ਨੂੰ ਝਿੜਕਿਆ, ਨਾ ਇਹਨੂੰ ਦੀਦਾ ਨਹੀਂ ਵੀ ਖਸਮ ਭੁੱਖਾ ਬੈਠਾ, ਇਹਨੂੰ ਰੋਟੀ ਪੁੱਛ ਲਵਾਂ, ਇਹਦੀ ਮਾਂ ਨੇ ਸਿਖਾਇਆ ਨਹੀਂ ਇਹਨੂੰ। ਬੇਬੇ ਉਦੋਂ ਤਾਂ ਤੂੰ ਡੱਫੀ ਗਿਆ ਬੈਠਾ ਕਹਿੰਦਾ ਮੈਂ ਨਹੀਂ ਖਾਣੀ, ਹੁਣ ਤੈਨੂੰ ਐਡੀ ਛੇਤੀ ਭੁੱਖ ਲੱਗ ਗਈ, ਜੇ ਹੁਣ ਕੁੜੀ ਲੈ ਆਈ ਤਾਂ ਖਾ ਲਾ। ਮੈਂ ਨਹੀਂ ਖਾਣੀ, ਤੂੰ ਵੀ ਇਸੇ ਦਾ ਹੀ ਪੱਖ ਪੂਰ, ਮੇਰਾ ਕੀ ਆ ਮਰਾਂ ਚਾਹੇ ਜਿਉਵਾਂ, ਤੇਰਾ ਹੱਥਾਂ ਦੀਆਂ ਦਿੱਤੀਆਂ ਮੈਨੂੰ ਮੂੰਹ ਨਾ ਖੁੱਲਣੀਆਂ ਪੈਣੀਆਂ। ਮਾਤਾ ਇਹ ਕਹਿੰਦਿਆਂ ਦਲੇਰ ਸਿਉਂ ਨੇ ਚਰਨੋਂ ਦੇ ਹੱਥ ਵਿੱਚ ਫੜੀ ਰੋਟੀ ਦੀ ਥਾਲੀ ਚਲਾ ਕੇ ਮਾਰੀ ਅਤੇ ਉੱਥੋਂ ਚਲਾ ਗਿਆ। ਆਹੋ ਮੈਂ ਮਾੜਾ ਕਰਤਾ ਤੇਰਾ ਘਰ ਵਸਾ ਦਿੱਤਾ, ਮੇਰਾ ਕੀ ਹੈ, ਜਦੋਂ ਅੱਖਾਂ ਮੀਚ ਗਈ ਉਦੋਂ ਪਤਾ ਲੱਗੂ ਤੈਨੂੰ, ਕਹਿੰਦੀ ਬੇਬੇ ਤੁਰੇ ਜਾਂਦੇ ਦਲੇਰ ਨੂੰ ਸੁਣਾਉਂਦੀ ਰਹੀ। ਚਰਨੋਂ ਖੜੀ ਹੌਂਕੀ ਹੌਂਕੀ ਰੋਂਦੀ ਰਹੀ। ਬੇਬੇ ਨੇ ਚਰਨੋਂ ਨੂੰ ਵਰਾਇਆ, ਕੋਈ ਨਾ ਧੀਏ ਤੂੰ ਰੋ ਨਾ, ਜਦੋਂ ਭੁੱਖ ਲੱਗੂ ਆਪੇ ਖਾ ਲੂ ਆ ਕੇ, ਆ ਜਾ ਮੇਰੀ ਧੀ ਇੱਧਰ।
ਇਹ ਤਾਂ ਮੈਂ ਠੇਠਰ ਜੰਮਤਾ ਹੀ ਕੀ ਕਰਾਉਣਾ ਸੀ ਇਹੋ ਜਿਹੀ ਔਲਾਦ ਤੋਂ, ਜਾਏ ਵੱਡੇ ਨੇ ਆਂਦਰਾਂ ਤਪਾ ਦਿੱਤੀਆਂ ਮੇਰੀਆਂ। ਪਤਾ ਨਹੀਂ ਕਿਹੜਾ ਸਿਖਾਉਂਦਾ ਤੇ ਕਿਹਨੂੰ ਵੇਖ ਕੇ ਇਹ ਜੀਭ ਮਾਰਦਾ। ਬੇਬੇ ਚਰਨੋਂ ਦੀ ਬਾਂਹ ਫੜ ਕੇ ਅੰਦਰ ਲੈ ਗਈ। ਉਧਰ ਦੀਪਾ ਚਵਾਰੇ ਦੀ ਵਾਰੀ ਵਿੱਚ ਦੀ ਸਭ ਕੁਝ ਦੇਖ ਰਿਹਾ ਸੀ। ਮਨ ਹੀ ਮਨ ਦਲੇਰ ਸਿਆਂ ਨੂੰ ਗਾਲਾਂ ਕੱਢ ਰਿਹਾ ਸੀ। ਉਹਦਾ ਜੀ ਤਾਂ ਬਥੇਰਾ ਕਰਦਾ ਵੀ ਦਲੇਰ ਸਿਆਂ ਨੂੰ ਫੜ ਕੇ ਲਾਵਾਂ, ਜਾ ਕੇ ਥਪੇੜੇ ਨਾਲ ਕੁੱਟਾਂ, ਪਰ ਉਹ ਕਿਵੇਂ ਵੀ ਕਿਵੇਂ ਦਲੇਰ ਨੂੰ ਹੋਰ ਵੀ ਮੌਕਾ ਮਿਲ ਜੂ। ਪਰ ਦੀਪੇ ਦੇ ਦਿਲ ਵਿੱਚ ਖੋਹ ਪੈਂਦੀ ਸੀ। ਦੀਪਾ ਭਾਵੇਂ ਆਨੇ ਬਹਾਨੇ ਨਾਲ ਚਰਨੋਂ ਨੂੰ ਦੇਖਣ ਆਉਂਦਾ, ਕਦੇ-ਕਦੇ ਚਰਨੋਂ ਨੂੰ ਰੋਂਦੀ ਨੂੰ ਵੇਖਦਾ ਤਾਂ ਦੀਪੇ ਦਾ ਜੀ ਕਰਦਾ ਚਰਨੋਂ ਦੀ ਬਾਂਹ ਫੜੇ ਤੇ ਆਪਦੇ ਘਰੇ ਲੈ ਜਾਵੇ। ਦਲੇਰ ਸਿੰਘ ਬਿਲਕੁਲ ਨਹੀਂ ਸੀ ਸੁਧਰਿਆ, ਉਹ ਪਹਿਲਾਂ ਵਰਗਾ ਹੀ ਸੀ। ਉਹੀ ਸਭ ਕੁਝ ਕਰਦਾ ਜੋ ਪਹਿਲਾਂ ਕਰਦਾ ਸੀ। ਚਰਨੋਂ ਨਾਲ ਕੁੱਟਮਾਰ ਹੁੰਦੀ, ਬੇਵਜ੍ਹਾ ਝਿੜਕਾਂ ਮਿਲਦੀਆਂ, ਚਰਨੋਂ ਦੀ ਜ਼ਿੰਦਗੀ ਵਿੱਚ ਕੋਈ ਬਦਲਾਅ ਨਹੀਂ ਸੀ ਆਇਆ। ਹੁਣ ਤਾਂ ਸਗੋਂ ਉਹਦੀ ਸਿਹਤ ਵੀ ਖਰਾਬ ਰਹਿਣ ਲੱਗ ਪਈ ਸੀ। ਚਰਨੋਂ ਦੀ ਸਿਹਤ ਹੁਣ ਠੀਕ ਨਹੀਂ ਰਹਿੰਦੀ ਸੀ। ਪਤਾ ਨਹੀਂ ਕਿਉਂ ਸਰੀਰ ਵਿੱਚ ਸੱਤਿਆ ਹੀ ਨਹੀਂ ਸੀ। ਕਦੇ ਅੱਖਾਂ ਅੱਗੇ ਹਨੇਰਾ ਆ ਜਾਂਦਾ ਤਾਂ ਚਰਨੋਂ ਉੱਥੇ ਬੈਠ ਹੀ ਜਾਂਦੀ, ਪਰ ਬੇਬੇ ਕੋਲ ਚਰਨੋਂ ਨੇ ਕੋਈ ਗੱਲ ਨਹੀਂ ਸੀ ਕੀਤੀ। ਬੇਬੇ ਦੀਆਂ ਝਿੜਕਾਂ ਦਾ ਦਲੇਰ ਸਿਉਂ ਤੇ ਕੋਈ ਅਸਰ ਨਹੀਂ ਸੀ ਹੁੰਦਾ। ਉਹੀ ਕੁੱਤ ਕਲੇਸ਼ ਰਹਿੰਦਾ ਤੇ ਡੱਕਿਆ ਸ਼ਰਾਬ ਦਾ ਸਾਰੀ ਸਾਰੀ ਰਾਤ ਬੋਲਦਾ ਰਹਿੰਦਾ। ਦਲੇਰ ਸਿਉਂ ਦੇ ਮਾਮੇ ਦੇ ਮੁੰਡੇ ਨੇ ਵਿਆਹ ਵਾਲੇ ਦਿਨ ਐਸੀ ਫੂਕ ਮਾਰੀ ਸੀ ਕਿ ਚਰਨੋਂ ਦਾ ਘਰ ਵਸਿਆ ਹੀ ਨਹੀਂ। ਉਹੀ ਦਲੇਰ ਸਿਉਂ ਜਿਹੜਾ ਚਰਨੋਂ ਨੂੰ ਆਨੰਦ ਕਾਰਜ ਵੇਲੇ ਵੇਖਣ ਨੂੰ ਲੂਣੀਆਂ ਲੈ ਰਿਹਾ ਸੀ, ਉਹੀ ਦਲੇਰ ਸਿਉਂ ਨੇ ਚਰਨੋਂ ਦੇ ਸਰੀਰ ਤੇ ਗਸੀਆਂ ਦੇ ਨਿਸ਼ਾਨ ਪਾਉਣ ਕਦੇ ਵੀ ਸੀ ਨਹੀਂ ਸੀ ਕੀਤੀ। ਉਹ ਸ਼ੱਕ ਉਹਦੇ ਦਿਮਾਗ ਵਿੱਚ ਇੰਨਾ ਬੈਠ ਗਿਆ ਸੀ ਕਿ ਰਾਤ ਨੂੰ ਕੋਈ ਅਵਾਰਾ ਕੁੱਤਾ ਵੀ ਕਿਸੇ ਅਵਾਰਾ ਜਾਨਵਰ ਨੂੰ ਭੌਂਕਦਾ ਤਾਂ ਦਲੇਰ ਸਿਉਂ ਭੱਜ ਕੇ ਬੀਹੀ ਦਾ ਦਰਵਾਜ਼ਾ ਖੋਲ੍ਹਦਾ ਤੇ ਭੱਜ ਕੇ ਬਿੜਕ ਪਾਉਂਦਾ, ਜਿਵੇਂ ਕੋਈ ਰਾਤ ਨੂੰ ਹੀ ਚਰਨੋਂ ਕੋਲ ਆਉਂਦਾ। ਚਰਨੋਂ ਹਰ ਵੇਲੇ ਕਰਮਾਂ ਨੂੰ ਕੋਸਦੀ, ਕਦੇ ਸੰਜੋਗਾਂ ਨੂੰ ਕੋਸਦੀ। ਪਤਾ ਨਹੀਂ ਕਿਹੜੇ ਵੇਲੇ ਰੱਬ ਨੇ ਕਰਮਾਂ ਨੂੰ ਲਿਖਿਆ। ਚਰਨੋਂ ਹੁਣ ਅੰਦਰੋਂ ਅੰਦਰੀ ਝੁਰਦੀ। ਕਦੇ-ਕਦੇ ਰੋਟੀ ਖਾਣ ਲੱਗਦੀ ਤਾਂ ਦਲੇਰ ਸਿਉਂ ਦੀ ਆਉਣ ਦੀ ਆਹਟ ਸੁਣ ਕੇ ਮੂੰਹ ਵਾਲੀ ਬੁਰਕੀ ਵੀ ਮੂੰਹ ਵਿੱਚ ਰਹਿ ਜਾਂਦੀ। ਰੱਬਾ, ਜਾਂ ਤਾਂ ਧੀ ਨਾ ਦੇਈਂ ਕਿਸੇ ਨੂੰ, ਜਾਂ ਫਿਰ ਲੇਖ ਚੰਗੇ ਲਿਖੀਂ। ਵਾਹਿਗੁਰੂ, ਮੇਰੇ ਲੇਖਾਂ ਵਰਗੇ ਲੇਖ ਕਿਸੇ ਦੀ ਧੀ ਦੇ ਨਾ ਲਿਖੀਂ, ਕਹਿੰਦੀ ਚਰਨੋਂ ਦੀਆਂ ਅੱਖਾਂ ਭਰ ਜਾਂਦੀਆਂ। ਦਲੇਰ ਸਿਉਂ ਹੁਣ ਹਰ ਰੋਜ਼ ਬਾਹਰੋਂ ਪੀ ਕੇ ਆਉਂਦਾ, ਅੱਧੀ ਰਾਤ ਨੂੰ ਘਰੇ ਵੜਦਾ ਤੇ ਪੀਤੀ ਵਿੱਚ ਬੋਲਦਾ ਰਹਿੰਦਾ। ਕਦੇ-ਕਦੇ ਬੇਬੇ ਵੀ ਕਹਿੰਦੀ, ਕਿਵੇਂ ਪਿਆ ਘੁਰ-ਘੁਰ ਕਰਦਾ ਰਹਿੰਦਾ, ਠੇਠਰ ਪੀਤੀ ਐ, ਝੁਲਸੀ ਆ, ਪੈ ਜਾ ਟਿਕ ਕੇ। ਪਰ ਦਲੇਰ ਸਿਉਂ ਜਦੋਂ ਕੋਈ ਬੋਲਦਾ ਤਾਂ ਅੱਗੋਂ ਉੱਚੀ ਉੱਚੀ ਹੋਰ ਬੋਲਦਾ।
ਉੱਧਰ ਦੀਪੇ ਦੀ ਸੁਰਤ ਚਰਨੋਂ ਵਿੱਚ ਰਹਿੰਦੀ। ਬੇਬੇ ਵੀ ਬੇਬੇ ਦੀ ਸਵਾਤ ਵਿੱਚ ਵੜਦਿਆਂ ਕੁੰਡੀ ਲਾ ਕੇ ਪੈਂਦੀ। ਚਰਨੋਂ ਨੂੰ ਵੇਖ ਕੇ ਦੀਪਾ ਥੋੜ੍ਹਾ ਜਿਹਾ ਸੁੱਖ ਦਾ ਸਾਹ ਮਹਿਸੂਸ ਕਰ ਲੈਂਦਾ। ਦਲੇਰ ਸਿਉਂ ਦੀ ਬੇਬੇ ਵੀ ਚਰਨੋਂ ਵੱਲ ਵੇਖ ਕੇ ਝੁਰਦੀ ਰਹਿੰਦੀ। ਚਰਨੋਂ ਦਾ ਲਿੱਸਾ ਹੋਇਆ ਭੋਰਾ ਕੁ ਨਿਕਲਿਆ ਮੂੰਹ ਬੇਬੇ ਦੇ ਖੋਹ ਪਾਉਂਦਾ। ਭਾਵੇਂ ਬੇਬੇ ਬਥੇਰਾ ਕਹਿੰਦੀ ਚਰਨੋਂ ਨੂੰ, ਧੀਏ ਭੌਂਕਦਾ ਫਿਰਦਾ, ਐਵੇਂ ਮੱਛੀ ਪੱਤਣ ਚੱਟ ਕੇ ਮੁੜਦੀ ਐ, ਜਦੋਂ ਮੂੰਹ ਦੀ ਖਾ ਕੇ ਬੈਠਾ ਕਿਸੇ ਕੋਲੋਂ ਉਸ ਦਿਨ ਨੀ ਪੀਣੀ ਝੁਲਸਣੀ ਛੱਡ ਦੇਊ। ਨਿੱਤ ਨੀ ਪਿਆਉਂਦਾ ਧੀਏ, ਕਿਹਦੇ ਕੋਲ ਰੋਕੜ ਐ ਜਿਹੜਾ ਨਿੱਤ ਮੂਤ ਝੁਲਸ ਨੂੰ ਦੇਊ ਇਹਨੂੰ। ਤੂੰ ਨਾ ਸੰਸਾ ਕਰ, ਮੈਨੂੰ ਤੂੰ ਬਥੇਰੀ ਪਿਆਰੀ ਐ, ਇਹ ਠੇਠਰ ਤੋਂ ਪਹਿਲਾਂ ਤੂੰ ਆ ਧੀਏ। ਬੇਬੇ ਜਿੰਨਾ ਮਰਜ਼ੀ ਹੌਸਲਾ ਦਿੰਦੀ, ਪਰ ਚਰਨੋਂ ਦੇ ਦਿਲ ਨੂੰ ਅੱਚ ਵੀ ਲੱਗੀ ਰਹਿੰਦੀ। ਚਰਨੋਂ ਨੂੰ ਪੇਕਿਆਂ ਤੋਂ ਆਈ ਨੂੰ ਅੱਜ ਪੰਦਰਾਂ ਦਿਨ ਹੋ ਗਏ ਸੀ, ਪਰ ਇੱਕ ਦਿਨ ਵੀ ਸੁੱਖ ਦਾ ਨਹੀਂ ਗਿਆ। ਦਲੇਰ ਸਿਉਂ ਨੇ ਚਰਨੋਂ ਦੇ ਲਈ ਸਵਾਤ ਵਿੱਚ ਮੰਜਾ ਡਾਹੁਣਾ ਤਾਂ ਦੂਰ, ਚਰਨੋਂ ਨੂੰ ਗਾਲ ਕੱਢੀ ਤੋਂ ਬਗੈਰ ਕਦੇ ਬੁਲਾਇਆ ਹੀ ਨਹੀਂ ਸੀ। ਪਤਾ ਨਹੀਂ ਕਿਉਂ ਦਲੇਰ ਸਿਉਂ ਨੂੰ ਲੱਗਦਾ ਸੀ ਕਿ ਚਰਨੋਂ ਨੂੰ ਆਪ ਜਾ ਕੇ ਲੈ ਕੇ ਆਉਣਾ ਨਮੋਸ਼ੀ ਵਾਲਾ ਕੰਮ ਸੀ, ਕਿਉਂਕਿ ਦਲੇਰ ਸਿਉਂ ਚਰਨੋਂ ਦੇ ਪਿਓ ਤੋਂ ਉਮੀਦ ਰੱਖਦਾ ਸੀ ਕਿ ਉਹ ਆਪ ਨੀਵਾਂ ਹੋ ਕੇ ਛੱਡ ਕੇ ਜਾਵੇ। ਪਰ ਹੁਣ ਦਲੇਰ ਸਿਉਂ ਨੂੰ ਇਹ ਮਹਿਸੂਸ ਹੁੰਦਾ ਸੀ ਕਿ ਉਹ ਆਪ ਜਾ ਕੇ ਆਪ ਨੀਵਾਂ ਹੋ ਕੇ ਲੈ ਕੇ ਆਇਆ। ਹਾਲਾਂਕਿ ਧੀ ਵਾਲੇ ਨੀਵੇਂ ਹੁੰਦੇ ਆ, ਰਿਸ਼ਤਾ ਜਾਇਦਾਦ ਦੇ ਸਿਰ ਤੇ ਹੋਇਆ ਸੀ ਤੇ ਦਲੇਰ ਸਿਉਂ ਆਪਣੇ ਘਰ ਸਰਮਾਏਦਾਰ ਸੀ, ਫਿਰ ਕਿਉਂ ਨੀਵਾਂ ਰਹੇ? ਹੁਣ ਇਹ ਗੱਲ ਦਲੇਰ ਸਿਉਂ ਨੂੰ ਕਿਸੇ ਦੇ ਬਾਹਰੋਂ ਆਖੀ ਸੀ ਕਿ ਆਪ ਦੇ ਦਿਮਾਗ ਵਿੱਚ ਆਈ ਸੀ, ਪਰ ਇਹ ਗੱਲ ਦਲੇਰ ਸਿਉਂ ਨੂੰ ਹੋਰ ਖਿੱਝ ਚੜਾਉਂਦੀ। ਦਲੇਰ ਸਿਉਂ ਚੌਵੀ ਘੰਟੇ ਖਿਝਿਆ ਰਹਿੰਦਾ। ਇੱਕ ਦਿਨ ਚਰਨੋਂ ਪਸ਼ੂਆਂ ਨੂੰ ਪਾਣੀ ਪਿਆਉਣ ਲਈ ਆਈ। ਸਵੇਰ ਤੋਂ ਹੀ ਸਰੀਰ ਢਿੱਲਾ ਜਿਹਾ ਮਹਿਸੂਸ ਕਰ ਰਹੀ ਸੀ, ਪਰ ਆਉਂਦੇ ਸਾਰ ਹੀ ਮੁੱਦਣ ਲੱਗ ਗਈ। ਉਲਟੀਆਂ ਨੇ ਚਰਨੋਂ ਦਾ ਢਿੱਡ ਇਕੱਠਾ ਕਰ ਦਿੱਤਾ। ਬੇਬੇ ਭੱਜ ਕੇ ਆਈ, ਚਰਨੋਂ ਨੂੰ ਬਾਂਹ ਫੜੀ ਤੇ ਮੰਜੇ ਤੇ ਬਿਠਾਇਆ। ਬੇਬੇ ਨੇ ਬਥੇਰੇ ਔਹੜ ਪੌੜ ਕੀਤੇ, ਬਥੇਰੇ ਘਰੇਲੂ ਨੁਸਖੇ ਚਰਨੋਂ ਤੇ ਅਜਮਾਏ, ਪਰ ਚਰਨੋਂ ਨੂੰ ਸੁੱਕੇ ਅਵੱਤ ਆ ਕੇ ਬੁਰਾ ਹਾਲ ਕਰ ਰਹੇ ਸੀ। ਜੇ ਕਿਤੇ ਪਾਣੀ ਵੀ ਪੀਂਦੀ, ਉਹ ਵੀ ਨਿਕਲ ਜਾਂਦਾ। ਚਰਨੋਂ ਦੀ ਸਿਹਤ ਠੀਕ ਨਹੀਂ ਸੀ ਤੇ ਦਲੇਰ ਸਿਉਂ ਘਰੇ ਨਹੀਂ ਸੀ। ਬੇਬੇ ਕੱਲੀ ਚਰਨੋਂ ਨੂੰ ਛੱਡ ਕੇ ਜਾਂਦੀ ਵੀ ਕਿਵੇਂ? ਬੇਬੇ ਨੇ ਚਵਾਰੇ ਵਿੱਚ ਫਿਰਦੇ ਦੀਪੇ ਨੂੰ ਆਵਾਜ਼ ਮਾਰੀ, ਬੇ ਦੀਪੇ, ਦੀਪੇ ਪੁੱਤ, ਛੇਈ ਦੇਣੀ ਆਈ, ਆ ਕੇ ਗੱਲ ਸੁਣੀਂ ਮੇਰਾ ਸ਼ੇਰ ਬੱਗਾ। ਦੀਪਾ ਜਿਹਦਾ ਧਿਆਨ ਦਲੇਰ ਸਿਉਂ ਦੇ ਘਰ ਵੱਲ ਹੀ ਸੀ, ਬੇਬੇ ਦੀ ਅੱਧੀ ਹਾਕ ਤੇ ਸਾਹੋ ਸਾਹੀ ਹੁੰਦਾ ਭੱਜਿਆ ਆਇਆ। ਹਾਂ ਮਾਸੀ, ਕੀ ਹੋਇਆ? ਚਰਨੋਂ ਠੀਕ ਹੈ? ਅੱਬੜ ਵਾਹੇ ਜੇ ਆ ਕੇ ਹੀ ਬੋਲਿਆ। ਉਹ ਭੁੱਲ ਹੀ ਗਿਆ ਕਿ ਚਰਨੋਂ ਨੂੰ ਚਰਨੋਂ ਭਾਬੀ ਕਹਿਣਾ ਸੀ ਤੇ ਆਪ ਭੱਜ ਕੇ ਚਰਨੋਂ ਦੇ ਮੰਜੇ ਕੋਲ ਗਿਆ।
ਤੂੰ ਠੀਕ ਐ ਚਰਨੋ? ਕੀ ਹੋਇਆ ਤੈਨੂੰ, ਦੱਸ ਮੈਨੂੰ। ਬੇਬੇ, ਇਹ ਬੌਂਦਲੀ ਕਿਉਂ ਪਈ ਐ? ਕੀ ਹੋਇਆ ਇਹਨੂੰ? ਦੀਪਾ ਇੱਕੋ ਸਾਹੀ ਬੋਲਿਆ। ਚਰਨੋ ਨੂੰ ਬੌਂਦਲੀ ਦੇਖ ਕੇ ਦੀਪੇ ਦੇ ਹੱਡਾਂ ਪੈਰਾਂ ਵਿੱਚ ਜਾਨ ਨਿਕਲ ਗਈ ਸੀ। ਚਰਨੋ ਸਾਰਾ ਕੁਝ ਦੇਖ ਤਾਂ ਰਹੀ ਸੀ, ਪਰ ਬੋਲਣ ਦੀ ਹਿੰਮਤ ਨਹੀਂ ਸੀ। ਬੇ ਪੁੱਤ, ਕੁਛ ਨਹੀਂ ਹੋਇਆ, ਇਹ ਥੋੜ੍ਹਾ ਜਿਹਾ ਢਿੱਲੀ ਐ, ਤੂੰ ਕਿਉਂ ਐਂ ਕਰਨ ਲੱਗ ਪਿਆ? ਜਾਏ ਖਾਣੇ ਦਾ ਕਮਲਾ, ਚੱਲ ਤੂੰ ਸਾਈਕਲ ਲੈ ਕੇ ਜਾ ਤੇ ਉਹ ਮਹਿੰਦਰ ਕੌਰ ਦਾਈ ਜਿਹੜੀ ਬੋਹੜ ਕੇ ਘਰ ਕੋਲ ਰਹਿੰਦੀ ਐ, ਉਹਨੂੰ ਛੇਈ ਦਿਨ ਚੜਾ ਕੇ ਲੈ ਕੇ ਆ ਜਾ ਮੇਰੇ ਪੁੱਤ। ਬੇਬੇ ਨੇ ਦੀਪੇ ਨੂੰ ਮੋਢੇ ਤੇ ਹੱਥ ਮਾਰਦਿਆਂ ਕਿਹਾ। ਦੀਪਾ ਮੁੜ ਕੇ ਚਰਨੋਂ ਵੱਲ ਵੇਖ ਕੇ ਬੇਬੇ ਨੂੰ ਤੁਰਿਆ ਜਾਂਦਾ ਹੀ ਕਹਿੰਦਾ, ਹਾਂ ਬੇਬੇ, ਬਸ ਆਇਆ ਮੈਂ ਹੁਣੇ ਦਾਈ ਮਹਿੰਦਰ ਕੌਰ ਨੂੰ ਲੈ ਕੇ। ਕਮਲੀਏ, ਬੇਬੇ ਪਹਿਲਾਂ ਹਾਕ ਮਾਰੀ ਹੁੰਦੀ, ਹੁਣ ਤੂੰ ਉਹ ਆਈ ਹੁੰਦੀ। ਚਰਨੋਂ ਵਿਚਾਰੀ ਦਾ ਕੀ ਹਾਲ ਹੋਇਆ ਪਿਆ। ਤੁਰਿਆ ਜਾਂਦਾ ਦੀਪਾ ਬਿਨਾਂ ਕਿਸੇ ਸੁੱਧ ਬੁੱਧ ਤੋਂ ਉੱਚੀ ਉੱਚੀ ਬੇਬੇ ਨਾਲ ਗੱਲਾਂ ਕਰਦਾ ਭੱਜ ਤੁਰਿਆ। ਵੇਖ ਨੀ ਕਿੰਨਾ ਡਰ ਗਿਆ ਜਵਾਕ, ਦਿਲ ਪਤਲਾ ਪੈ ਗਿਆ ਜਵਾਕ ਦਾ। ਪਿਓ ਦੀ ਮੌਤ ਤੋਂ ਬਾਅਦ ਤਾਂ ਝੱਲਿਆ ਹੀ ਨਹੀਂ ਸੀ ਜਾਂਦਾ ਨਿਆਣੇ ਤੋਂ ਦੁੱਖ। ਪਰ ਭਾਈ ਆਪਣੇ ਭਾਈ ਪਾਣੀ ਤਾਂ ਕੰਡਾ ਵੱਜਿਆ ਨਹੀਂ ਝੱਲਦਾ ਨਿਆਣਾ। ਬੇਬੇ ਆਪਣੇ ਆਪ ਨਾਲ ਗੱਲਾਂ ਕਰਦੀ ਚਰਨੋਂ ਕੋਲ ਆਈ ਤੇ ਉਹਦੇ ਸਿਰ ਨੂੰ ਪਲੋਸਣ ਲੱਗੀ। ਦੀਪਾ ਅੰਨ੍ਹੇਵਾਹ ਸਾਈਕਲ ਲੈ ਕੇ ਦਾਈ ਮਹਿੰਦਰ ਕੌਰ ਦਾ ਘਰ ਲੱਭਦਾ ਸਾਈਕਲ ਭਜਾਈ ਜਾ ਰਿਹਾ ਸੀ। ਫਿਕਰ ਨਾ ਕਰ, ਵਾਹਿਗੁਰੂ ਠੀਕ ਕਰੂ ਚਰਨੋਂ, ਤੂੰ ਸੰਸਾ ਨਾ ਕਰ। ਤੈਨੂੰ ਠੀਕ ਕਰਨ ਵਾਸਤੇ ਤਾਂ ਮੈਂ ਭਾਵੇਂ ਚਿੜੀਆਂ ਦਾ ਦੁੱਧ ਹਾਜ਼ਰ ਕਰਨਾ ਪਵੇ, ਉਹ ਵੀ ਕਰੂੰ। ਦੀਪਾ ਆਪਣੇ ਮਨ ਨਾਲ ਹੀ ਬੁੜਬੁੜਾਉਂਦੇ ਹੋਏ ਨੇ ਦਾਈ ਮਹਿੰਦਰ ਕੌਰ ਵਾਲੀ ਬੀਹੀ ਵਿੱਚ ਸਾਈਕਲ ਲਿਜਾਣ ਸਾਰ ਦੂਰੋਂ ਹੀ ਤਾਈ ਤਾਈ ਕਰਦੇ ਨੇ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਬੇ ਪੁੱਤ, ਖੈਰ ਸੁੱਖ ਆ, ਐਨੀ ਕਾਹਲੀ ਵਿੱਚ ਆ? ਮਹਿੰਦਰ ਕੌਰ ਤਾਂ ਆਪਦੀ ਕੁੜੀ ਕੋਲ ਗਈ ਐ ਜਾਪਾ ਕਰਵਾਉਣ ਉਹਦਾ, ਤੂੰ ਕੰਮ ਆਇਆ ਸੀ? ਕਹਿੰਦੀ ਹੋਈ ਅੱਧਖੜ ਉਮਰ ਦੀ ਬੀਬੀ ਗੋਹੇ ਦਾ ਬੱਠਲ ਲੈ ਕੇ ਆਉਂਦੀ ਨੇ ਦੀਪੇ ਨੂੰ ਮਹਿੰਦਰ ਕੌਰ ਦਾਈ ਨੂੰ ਹੜਬੜਾਹਟ ਵਿੱਚ ਆਵਾਜ਼ਾਂ ਮਾਰਦੇ ਹੋਏ ਵੇਖ ਕੇ ਦੀਪੇ ਦੀ ਗੱਲ ਦਾ ਜਵਾਬ ਦਿੱਤਾ। ਹੈ ਕੁੜੀ ਕੋਲ ਗਈ ਆ? ਕੁੜੀ ਕਿੱਥੇ ਰਹਿੰਦੀ ਆ ਉਹਦੀ? ਮੈਂ ਉੱਥੋਂ ਲੈ ਆਊਂ। ਚਰਨੋਂ ਠੀਕ ਨਹੀਂ, ਮੈਂ ਦਾਈ ਮਹਿੰਦਰ ਕੌਰ ਨੂੰ ਹਰ ਹੀਲੇ ਮਿਲਣਾ। ਦੀਪਾ ਹੜਬੜਾ ਕੇ ਸਾਈਕਲ ਤੋਂ ਉਤਰਨ ਦੀ ਕੋਸ਼ਿਸ਼ ਕਰਦੇ ਡਿੱਗ ਪਿਆ ਤੇ ਔਰਤ ਨੇ ਭੱਜ ਕੇ ਹੱਥ ਪਾਇਆ ਸਾਈਕਲ ਨੂੰ। ਬੇ ਪੁੱਤ, ਸੱਟ ਤਾਂ ਨਹੀਂ ਵੱਜੀ? ਤੂੰ ਤਾਂ ਵਾਹਲਾ ਹੀ ਚਿੱਤ ਕਾਹਲੀ ਪਈ ਜਾਨਾ ਵਾਂ। ਕੀ ਹੋਇਆ? ਕੋਈ ਢਿੱਲ ਮਿੱਠ ਆ ਘਰੇ ਜਿਹੜਾ ਇੰਨਾ ਘਾਬਰ ਗਿਆ? ਤੇ ਕੋਲ ਖੜੀ ਬੇਬੇ ਨੇ ਬੱਠਲ ਪਾਸੇ ਕੀਤਾ ਤੇ ਦੀਪੇ ਨੂੰ ਬਾਂਹ ਫੜ ਕੇ ਖੜਾ ਕਰਨ ਲੱਗੀ। ਨਹੀਂ ਨਹੀਂ ਭਾਈ, ਠੀਕ ਆ। ਨਹੀਂ ਸਾਡੀ ਚਰਨੋਂ ਠੀਕ ਨਹੀਂ। ਹੁਣ ਮੈਂ ਕਾਹਨੂੰ ਆਖਾਂ, ਕੌਣ ਜਾਊ ਚਰਨੋਂ ਨੂੰ ਠੀਕ ਕਰਨ? ਕਹਿੰਦਾ ਦੀਪਾ ਅੱਬੜ ਵਾਹੇ ਜੇ ਬੋਲੀ ਜਾਂਦਾ ਸੀ। ਕਾਕਾ, ਗੱਲ ਕੀ ਐ? ਕੋਈ ਬੁੜੀਆਂ ਵਾਲੀ ਢਿੱਲ ਮਿੱਠ ਆ, ਉਹ ਮੁੱਖੇ ਕੀ ਮਾਂ ਜੀ ਵੀ ਵੇਖ ਲੈਂਦੀ ਐ, ਉਹਨੂੰ ਪੁੱਛ ਲੈ।
ਉਹ ਛੱਪੜੀ ਕੋਲ ਘਰ ਆ ਉਹਨਾਂ ਦਾ ਭਾਈ, ਉਹ ਘਰੇ ਹੀ ਹੁੰਦੀ ਐ, ਪਰ ਲਿਜਾਣੀ ਗੱਡੇ ਤੇ ਪਊ, ਬੁੜ੍ਹਾ ਸਰੀਰ ਐ, ਤੁਰਿਆ ਨਹੀਂ ਜਾਂਦਾ ਉਹਦੇ ਤੋਂ, ਕਹਿੰਦੀ ਹੋਈ ਗਲੀ ਵਿੱਚ ਖੜ੍ਹੀ ਬੀਬੀ ਨੇ ਦੀਪੇ ਨੂੰ ਸਲਾਹ ਦਿੱਤੀ ਤੇ ਦੀਪਾ ਅੱਖਾਂ ਚੌੜੀਆਂ ਕਰਕੇ ਵੇਖਣ ਲੱਗ ਪਿਆ। ਮੈਂ ਉਹਦੇ ਕੋਲ ਜਾਨਾ ਭਾਈ ਜਰਕ ਦੇਣੇ, ਚਰਨੋਂ ਨੂੰ ਪਤਾ ਨਹੀਂ ਕੀ ਹੋਇਆ, ਠੀਕ ਹੋ ਜੇ ਜੇ ਉਹ, ਮੈਨੂੰ ਤਾਂ ਅੱਖਾਂ ਅੱਗੇ ਨ੍ਹੇਰ ਆ ਗਿਆ ਉਹਦੀ ਇਹ ਹਾਲਤ ਵੇਖ ਕੇ। ਦੀਪਾ ਸਾਈਕਲ ਭਜਾਉਂਦਾ ਤੇ ਆਪ ਮੁਹਾਰੇ ਬੁੜਬੁੜਾਉਂਦਾ ਛੱਪੜੀ ਵੱਲ ਨੂੰ ਤੁਰ ਪਿਆ। ਪਤਾ ਨਹੀਂ ਖੈਰ ਸੁੱਖ ਹੋਵੇ, ਮੁੰਡਾ ਖਾਸਾ ਹੀ ਡਰਿਆ ਪਿਆ ਸੀ। ਚੱਲ ਵਾਹਿਗੁਰੂ ਜੀ ਜੀਆਂ ਸੁੱਖ ਰੱਖੀਂ, ਕਹਿੰਦੀ ਬੀਬੀ ਗੋਹੇ ਦਾ ਬੱਠਲ ਸਿਰ ਤੇ ਦੁਬਾਰਾ ਚੱਕ ਕੇ ਰੂੜੀ ਤੇ ਸੁੱਟਣ ਜਾਂਦੀ ਰਹੀ। ਦੀਪਾ ਲੜਖੜਾਉਂਦਾ ਹੋਇਆ ਸਾਈਕਲ ਤੇ ਜਾ ਰਿਹਾ, ਕਦੇ ਕਿਹੜੀ ਵੀਹੀ ਤੇ ਕਦੇ ਕਿਹੜੀ ਵੀਹੀ ਜਾਂਦਾ। ਉਹਨੂੰ ਅੱਜ ਰੱਬ ਫਰਿਸ਼ਤਾ ਬਣ ਕੇ ਟੱਕਰ ਜਾਵੇ, ਆਹੀ ਅਰਦਾਸਾਂ ਕਰਦਾ ਤੁਰਿਆ ਜਾਵੇ। ਦੀਪਾ ਘਰ ਪੁੱਛ ਪੁਛਾ ਕੇ ਮੁੱਖੇ ਦੇ ਘਰ ਦੇ ਬਾਹਰ ਵਿੱਚ ਆ ਗਿਆ ਤੇ ਬੂਹਾ ਖੜਕਾ ਕੇ ਉੱਚੀ ਦੇਣੀ ਹਾਕ ਮਾਰੀ, ਭਾਈ ਮੁੱਖੇ, ਉਹ ਭਾਈ ਮੁੱਖੇ, ਕਹਿੰਦਾ ਉੱਚੀ ਦੇਣੇ ਹਾਕ ਮਾਰਦਾ ਬੇਬੇ ਦੀ ਬਿੜਕ ਭੰਨਦਾ ਹੋਇਆ ਚੌਂਤੇ ਤੇ ਨਿਗਾਹ ਜਿਹੀ ਮਾਰਦਾ। ਬੇ ਪੁੱਤ ਕੌਣ ਆ, ਨੇੜੇ ਆ ਜਾ, ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਮੁੱਖਾ ਹੈ ਨਹੀਂ ਘਰੇ, ਇੱਧਰ ਪਿੜਾਂ ਵੱਲ ਗਿਆ ਸੀ। ਨੇੜੇ ਆ ਕੇ ਛੇਈ ਦੇਣੇ ਦੱਸ ਜਾ, ਮੈਂ ਕਿੱਥੇ ਐਨੀ ਦੂਰ ਆਊਂ, ਮੱਚੜਾ ਹੁਣ ਤਾਂ ਜਵਾਬ ਦੇਗੀ ਦੇਹੀ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਜੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਲਾਈਕ ਵੀ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।